ਬਾਬਾ ਨਿਧਾਨ ਸਿੰਘ ਜੀ। ਬਾਬਾ ਨਿਧਾਨ ਸਿੰਘ ਜੀ ਦਾ ਜਨਮ ਸੰਨ ਅਠਾਰਾਂ ਸੌ ਬਿਆਸੀ ਨੂੰ ਪਿੰਡ ਨਡਾਲੋ, ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਹੋਇਆ। ਆਪ ਜੀ ਦੇ ਪਿਤਾ ਦਾ ਨਾਮ ਸਰਦਾਰ ਉੱਤਮ ਸਿੰਘ ਅਤੇ ਮਾਤਾ ਦਾ ਨਾਮ ਗੁਲਾਬ ਕੌਰ ਸੀ। ਬਾਬਾ ਜੀ ਦਾ ਪਰਿਵਾਰ ਅੰਮ੍ਰਿਤਧਾਰੀ ਪਰਿਵਾਰ ਸੀ। ਬਾਬਾ ਜੀ ਬਚਪਨ ਤੋਂ ਹੀ ਬੰਦਗੀ ਵਿੱਚ ਰਹਿੰਦੇ ਸਨ। ਸੰਤ ਦੀਵਾਨ ਸਿੰਘ ਜੀ ਨੇ ਬਾਬਾ ਜੀ ਨੂੰ ਸੇਵਾ ਅਤੇ ਸਿਮਰਨ ਦਾ ਰਾਹ ਦਿਖਾਇਆ। ਬਾਬਾ ਜੀ ਨੇ ਆਪਣੀ ਸਿੱਖਿਆ ਪੂਰੀ ਕਰਕੇ ਅਠਾਰਾਂ ਸਾਲ ਦੀ ਉਮਰ ਵਿੱਚ ਪਿੰਡ ਛੱਡ ਦਿੱਤਾ ਅਤੇ ਝਾਂਸੀ ਜਾ ਕੇ ਫੌਜ ਵਿੱਚ ਭਰਤੀ ਹੋ ਗਏ। ਪਰ ਉੱਥੇ ਵੀ ਉਹਨਾਂ ਦਾ ਮਨ ਬੰਦਗੀ ਵਿੱਚ ਹੀ ਲੱਗਾ ਰਹਿੰਦਾ ਤੇ ਉਹ ਹਰ ਵੇਲੇ ਸਿਮਰਨ ਕਰਦੇ ਰਹਿੰਦੇ। ਇੱਕ ਦਿਨ ਸਾਰਾ ਦਿਨ ਸਿਮਰਨ ਕਰਦੇ ਰਹੇ, ਪਰ ਪਰੇਡ ਵਿੱਚ ਨਹੀਂ ਗਏ। ਫਿਰ ਬਾਬਾ ਜੀ ਨੇ ਅੰਗਰੇਜ਼ ਅਫਸਰ ਨੂੰ ਕਿਹਾ ਕਿ ਮੇਰਾ ਨਾਮ ਫੌਜ ਵਿੱਚੋਂ ਕੱਟ ਦਿਓ, ਕਿਉਂਕਿ ਮੈਂ ਤਾਂ ਪਰੇਡ ਵਿੱਚ ਹੁੰਦਾ ਹੀ ਨਹੀਂ। ਅੱਗੋਂ ਅੰਗਰੇਜ਼ ਅਫਸਰ ਕਹਿਣ ਲੱਗਾ ਕਿ ਇਹ ਤੂੰ ਕੀ ਕਹਿ ਰਿਹਾ ਹੈ, ਅੱਜ ਤਾਂ ਤੂੰ ਸਭ ਤੋਂ ਅੱਗੇ ਖੜ੍ਹਾ ਸੀ। ਬਾਬਾ ਜੀ ਕਹਿੰਦੇ ਹਨ, ਇਹ ਕਿਵੇਂ ਹੋ ਸਕਦਾ ਹੈ, ਮੇਰੀ ਤਾਂ ਅੱਜ ਹਾਜ਼ਰੀ ਵੀ ਨਹੀਂ ਲੱਗੀ। ਜਦੋਂ ਅਫਸਰ ਨੇ ਰਜਿਸਟਰ ਚੈੱਕ ਕੀਤਾ ਤਾਂ ਬਾਬਾ ਜੀ ਦੀ ਹਾਜ਼ਰੀ ਵੀ ਲੱਗੀ ਹੋਈ ਸੀ। ਇਹ ਦੇਖ ਬਾਬਾ ਜੀ ਹੈਰਾਨ ਹੋ ਗਏ। ਬਾਬਾ ਜੀ ਨੇ ਵਾਹਿਗੁਰੂ ਅੱਗੇ ਅਰਦਾਸ ਕੀਤੀ ਕਿ ਮੇਰੀ ਜਗ੍ਹਾ ਤੇ ਪਰੇਡ ਵਿੱਚ ਲੱਗਣ ਵਾਲੇ ਪਾਤਸ਼ਾਹ ਜੀਓ, ਮੈਨੂੰ ਆਪਣੇ ਦਰਬਾਰ ਵਿੱਚ ਬੁਲਾ ਲਓ। ਇਸ ਤੋਂ ਬਾਅਦ ਉਹਨਾਂ ਨੇ ਨੌਕਰੀ ਛੱਡ ਦਿੱਤੀ ਅਤੇ ਨੰਦੇੜ ਸਾਹਿਬ ਚਲੇ ਗਏ। ਇੱਥੇ ਉਹਨਾਂ ਨੇ ਬਾਰਾਂ ਸਾਲ ਸੇਵਾ ਕੀਤੀ। ਉਹ ਮਿੱਟੀ ਦੇ ਭਾਂਡਿਆਂ ਵਿੱਚ ਪਾਣੀ ਪਾ ਲੈਂਦੇ। ਉਹਨਾਂ ਵਿੱਚੋਂ ਇੱਕ ਦਾ ਨਾਂ ਰੱਖਿਆ ਰਾਮ ਦਿੱਤੀ ਅਤੇ ਦੂਜੇ ਦਾ ਨਾਮ ਰੱਖਿਆ ਗੁਰੂ ਦਿੱਤੀ। ਨਾਲ ਹੀ ਕੁਝ ਛੋਲੇ ਭੁੰਨ ਕੇ ਟੋਕਰੀ ਵਿੱਚ ਪਾ ਲੈਂਦੇ। ਬਾਬਾ ਜੀ ਆਉਂਦੇ ਜਾਂਦੇ ਰਾਹੀਆਂ ਨੂੰ ਪਾਣੀ ਪਿਲਾਉਂਦੇ ਅਤੇ ਨਾਲ ਭੁੱਜੇ ਹੋਏ ਛੋਲਿਆਂ ਦਾ ਪ੍ਰਸ਼ਾਦ ਦਿੰਦੇ। ਇੱਕ ਦਿਨ ਇੱਕ ਗੁਰੂ ਸਿੱਖ ਆਇਆ ਘੋੜੇ ਤੇ ਸਵਾਰ। ਉਹਨਾਂ ਨੇ ਬਾਬਾ ਜੀ ਤੋਂ ਪਾਣੀ ਮੰਗਿਆ ਤੇ ਕਿਹਾ, ਸਾਨੂੰ ਭੁੱਖ ਲੱਗੀ ਹੈ। ਬਾਬਾ ਜੀ ਨੇ ਪਾਣੀ ਪਿਲਾਇਆ। ਜਦੋਂ ਟੋਕਰੀ ਵਿੱਚ ਹੱਥ ਪਾਇਆ ਤਾਂ ਉਸ ਵਿੱਚ ਸਿਰਫ ਅੱਧੀ ਮੁੱਠੀ ਦਾਣਿਆਂ ਦੀ ਹੀ ਸੀ। ਬਾਬਾ ਜੀ ਕਹਿਣ ਲੱਗੇ, ਤੁਸੀਂ ਇੱਥੇ ਬੈਠੋ, ਮੈਂ ਤੁਹਾਡੇ ਲਈ ਪ੍ਰਸ਼ਾਦੇ ਲੈ ਕੇ ਆਉਂਦਾ ਹਾਂ। ਉਸ ਸਮੇਂ ਸੱਚਖੰਡ ਨੇੜੇ ਲੰਗਰ ਬਣਦਾ ਸੀ। ਉਹਨਾਂ ਨੇ ਦੇਖਿਆ ਕਿ ਲਾਂਗਰੀ ਨੇ ਪ੍ਰਸ਼ਾਦਿਆਂ ਨੂੰ ਤਾਲਾ ਲਗਾਇਆ ਹੋਇਆ ਹੈ। ਬਾਬਾ ਜੀ ਨੇ ਤਾਲਾ ਤੋੜ ਕੇ ਦੋ ਪ੍ਰਸ਼ਾਦੇ ਉੱਥੋਂ ਲਏ। ਇਹ ਦੇਖ ਲਾਂਗਰੀ ਨੇ ਉਹਨਾਂ ਤੇ ਚੋਰੀ ਦਾ ਇਲਜ਼ਾਮ ਲਗਾਇਆ, ਪਰ ਬਾਬਾ ਜੀ ਨੇ ਕਿਹਾ, ਇਹ ਪ੍ਰਸ਼ਾਦੇ ਉਹਨਾਂ ਨੇ ਇੱਕ ਗੁਰੂ ਸਿੱਖ ਵਾਸਤੇ ਲਏ ਹਨ। ਅੱਜ ਪਹਿਲੀ ਵਾਰ ਕਿਸੇ ਨੇ ਉਹਨਾਂ ਤੋਂ ਰੋਟੀ ਮੰਗੀ ਹੈ। ਪਰ ਬਾਬਾ ਜੀ ਤੇ ਕਿਸੇ ਨੇ ਯਕੀਨ ਨਾ ਕੀਤਾ। ਕਿਸੇ ਤਰ੍ਹਾਂ ਬਾਬਾ ਜੀ ਉੱਥੋਂ ਦੋ ਪ੍ਰਸ਼ਾਦੇ ਲੈ ਕੇ ਆਉਂਦੇ ਹਨ, ਪਰ ਆ ਕੇ ਦੇਖਦੇ ਹਨ ਕਿ ਉੱਥੇ ਗੁਰੂ ਜੀ ਤਾਂ ਹੈ ਹੀ ਨਹੀਂ। ਫਿਰ ਲਾਗੇ ਇੱਕ ਝਿੜੀ ਸੀ। ਬਾਬਾ ਜੀ ਗੁਰੂ ਜੀ ਨੂੰ ਲੱਭਦੇ ਹੋਏ ਉਸ ਝਿੜੀ ਵੱਲ ਤੁਰ ਪੈਂਦੇ ਹਨ ਅਤੇ ਆਵਾਜ਼ ਲਗਾਉਂਦੇ ਹਨ ਤੇ ਕਹਿੰਦੇ ਹਨ ਕਿ ਅੱਜ ਤੁਸੀਂ ਆਏ ਸੀ ਤਾਂ ਬਿਨਾਂ ਪ੍ਰਸ਼ਾਦਾ ਛਕੇ ਕਿਉਂ ਇੱਥੋਂ ਚਲੇ ਗਏ? ਫਿਰ ਨਾਰਾਜ਼ ਹੋਏ ਲੋਕ ਬਾਬਾ ਜੀ ਦਾ ਵਿਰੋਧ ਕਰਦੇ ਹਨ ਤੇ ਉਹਨਾਂ ਨੂੰ ਬੁਰਾ ਭਲਾ ਕਹਿੰਦੇ ਹਨ। ਇਹ ਸਭ ਦੇਖ ਬਾਬਾ ਜੀ ਦੁਖੀ ਹੁੰਦੇ ਹਨ ਤੇ ਉੱਥੋਂ ਵਾਪਸ ਜਾਣ ਦਾ ਫੈਸਲਾ ਕਰਦੇ ਹਨ। ਬਾਬਾ ਜੀ ਅਰਦਾਸ ਕਰਦੇ ਹਨ ਕਿ ਮੈਂ ਤਾਂ ਇੱਥੇ ਸੇਵਾ ਕਰਨ ਆਇਆ ਸੀ, ਪਰ ਹੁਣ ਮੈਂ ਵਾਪਸ ਪੰਜਾਬ ਦੀ ਧਰਤੀ ਤੇ ਜਾਂਦਾ ਹਾਂ ਤੇ ਉੱਥੇ ਹੀ ਸੇਵਾ ਕਰਾਂਗਾ।
ਇੰਨਾ ਕਹਿ ਬਾਬਾ ਜੀ ਰੇਲਵੇ ਸਟੇਸ਼ਨ ਵੱਲ ਤੁਰ ਪੈਂਦੇ ਹਨ। ਉੱਥੇ ਉਹ ਇੱਕ ਇਮਲੀ ਦੇ ਦਰਖਤ ਥੱਲੇ ਬੈਠ ਕੇ ਸਿਮਰਨ ਕਰਨ ਲੱਗ ਜਾਂਦੇ ਹਨ। ਥੋੜ੍ਹੀ ਦੇਰ ਬਾਅਦ ਦਸਵੇਂ ਪਾਤਸ਼ਾਹ ਇੱਕ ਘੋੜੇ ਤੇ ਸਵਾਰ ਬਾਬਾ ਜੀ ਨੂੰ ਦਰਸ਼ਨ ਦਿੰਦੇ ਹਨ ਅਤੇ ਪੁੱਛਦੇ ਹਨ ਕਿ ਤੂੰ ਕਿੱਧਰ ਜਾ ਰਿਹਾ ਏ? ਬਾਬਾ ਜੀ ਉੱਤਰ ਦਿੰਦੇ ਹਨ ਕਿ ਉਹ ਆਏ ਤਾਂ ਸੀ ਇੱਥੇ ਸੇਵਾ ਕਰਨ, ਪਰ ਇੱਥੇ ਦੇ ਲੋਕ ਉਹਨਾਂ ਨੂੰ ਪਸੰਦ ਨਹੀਂ ਕਰਦੇ, ਉਹਨਾਂ ਨੂੰ ਗਾਲਾਂ ਕੱਢਦੇ ਹਨ, ਈਰਖਾ ਕਰਦੇ ਹਨ, ਇਸ ਲਈ ਉਹ ਵਾਪਸ ਪੰਜਾਬ ਜਾ ਰਹੇ ਹਨ। ਗੁਰੂ ਮਹਾਰਾਜ ਜੀ ਕਹਿੰਦੇ ਹਨ ਕਿ ਤੁਸੀਂ ਗੁਰਦੁਆਰਾ ਨਗੀਨਾ ਘਾਟ ਦੇ ਨੇੜੇ ਜਾਓ, ਉੱਥੇ ਸਾਡਾ ਲੰਗਰ ਚੱਲਦਾ ਹੈ, ਸਾਡੀਆਂ ਫੌਜਾਂ ਉੱਥੇ ਲੰਗਰ ਛਕਦੀਆਂ ਸਨ, ਤੂੰ ਉੱਥੇ ਜਾ ਤੇ ਲੰਗਰ ਚਲਾ। ਬਾਬਾ ਜੀ ਕਹਿਣ ਲੱਗੇ ਕਿ ਉੱਥੇ ਤਾਂ ਰੋਟੀ ਲੈਣ ਗਿਆਂ ਨੂੰ ਵੀ ਕੁੱਟਦੇ ਹਨ, ਤਾਂ ਮੈਂ ਲੰਗਰ ਕਿਵੇਂ ਚਲਾਵਾਂ? ਗੁਰੂ ਜੀ ਬਾਬਾ ਜੀ ਦੇ ਸਿਰ ਤੇ ਹੱਥ ਰੱਖਦੇ ਹਨ ਤੇ ਕਹਿੰਦੇ ਹਨ, ਖੀਸਾ ਮੇਰਾ, ਹੱਥ ਤੇਰਾ, ਤੂੰ ਲੰਗਰ ਚਲਾ। ਬਾਬਾ ਜੀ ਵਾਪਸ ਜਾਂਦੇ ਹਨ। ਉਹ ਲੰਗਰ ਸ਼ੁਰੂ ਕਰਨ ਲਈ ਇੱਕ ਪੀਪੇ ਦੇ ਟੀਨ ਨੂੰ ਤੋੜ ਕੇ ਲੋਅ ਬਣਾਉਂਦੇ ਹਨ। ਪੀਪੇ ਵਿੱਚ ਰੁੱਖਾਂ ਦੀਆਂ ਪੱਤੀਆਂ ਉਬਾਲ ਕੇ ਸਾਗ ਬਣਾ ਦਿੰਦੇ ਹਨ। ਇਸ ਤਰ੍ਹਾਂ ਅਰਦਾਸ ਕਰਕੇ ਉਹਨਾਂ ਲੰਗਰ ਸ਼ੁਰੂ ਕੀਤਾ। ਹੌਲੀ-ਹੌਲੀ ਸੰਗਤਾਂ ਦਾ ਵਾਧਾ ਹੋਇਆ ਅਤੇ ਸ਼ਰਧਾਲੂਆਂ ਨੇ ਵੀ ਆਪਣੀ ਸੇਵਾ ਪਾਉਣੀ ਸ਼ੁਰੂ ਕਰ ਦਿੱਤੀ। ਅੱਜ ਉੱਥੇ ਗੁਰਦੁਆਰਾ ਲੰਗਰ ਸਾਹਿਬ ਬਣਿਆ ਹੋਇਆ ਹੈ, ਜਿੱਥੇ ਚੌਵੀ ਘੰਟੇ ਲੰਗਰ ਚੱਲਦਾ ਹੈ। ਇਹ ਗੁਰਦੁਆਰਾ ਸਾਹਿਬ ਨੰਦੇੜ ਸਾਹਿਬ ਵਿੱਚ ਹੈ, ਜਿੱਥੇ ਸੰਗਤਾਂ ਪ੍ਰਸ਼ਾਦਾ ਛਕਦੀਆਂ ਹਨ ਅਤੇ ਰੁਕ ਕੇ ਆਰਾਮ ਕਰਦੀਆਂ ਹਨ। ਜਾਣਕਾਰੀ ਚੰਗੀ ਲੱਗੀ ਤਾਂ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਕਹਾਣੀ ਸੁਣਨ ਲਈ ਧੰਨਵਾਦ।